ਹਾਂਜੀ ਬਾਈ, ਵਾਹਿਗੁਰੂ ਜੀ ਕਾ ਖ਼ਾਲਸਾ ਵਾਹਿਗੁਰੂ ਜੀ ਕੀ ਫ਼ਤਿਹ। ਹੁਣ ਦੁਲਚੇ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਚਲਾਕੀ ਤਾਂ ਕਰ ਲਈ ਸੀ, ਪਰ ਉਹ ਇਹ ਨਹੀਂ ਸੀ ਜਾਣਦਾ ਕਿ ਅਕਾਲ ਪੁਰਖ ਦੇ ਨਾਲ ਚਲਾਕੀ ਕਰਨ ਦੇ ਨਾਲ ਉਸ ਨੂੰ ਪਾਇਆ ਵੀ ਨਹੀਂ ਜਾ ਸਕਦਾ ਤੇ ਗੁਰੂ ਦਾ ਕੁਝ ਵਿਗਾੜਿਆ ਵੀ ਨਹੀਂ ਜਾ ਸਕਦਾ। ਹੁਣ ਦੁਲਚਾ ਸੋਚਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਹੀਰਿਆਂ ਦੇ ਜੋ ਹਾਰ ਹਨ ਉਹ ਭੇਟ ਕਰ ਦਿੰਦਾ ਹਾਂ ਤੇ ਜੋ ਕੜਿਆਂ ਦੀ ਜੋੜੀ ਹੈ ਉਹ ਖੁਦ ਰੱਖ ਲੈਂਦਾ ਹਾਂ, ਕਿਉਂਕਿ ਇੰਨੀਆਂ ਭੇਟਾਂ ਆਉਂਦੀਆਂ ਹਨ, ਗੁਰੂ ਨੂੰ ਕੀ ਪਤਾ ਚੱਲਣਾ ਹੈ। ਪਰ ਗੁਰੂ ਗੋਬਿੰਦ ਸਿੰਘ ਜੀ ਜਾਣੀ ਜਾਣ ਸਨ, ਉਹਨਾਂ ਨੂੰ ਦੁਲਚੇ ਦੀ ਚਲਾਕੀ ਦਾ ਪਤਾ ਚੱਲ ਗਿਆ ਸੀ। ਤੇ ਹੁਣ ਜਦੋਂ ਦੂਜੀ ਦਿਨ ਦੀ ਸਵੇਰ ਹੁੰਦੀ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਸਜਾਉਂਦੇ ਹਨ ਤੇ ਦਰਬਾਰ ਵਿੱਚ ਆ ਕੇ ਕਹਿੰਦੇ ਹਨ ਕਿ ਭਾਈ ਦੁਲਚਾ ਕਿੱਥੇ ਹੈ? ਤਾਂ ਦੁਲਚਾ ਝਟਪਟ ਉੱਠਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਆ ਕੇ ਖੜ੍ਹਾ ਹੋ ਜਾਂਦਾ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਦੁਲਚੇ ਨੂੰ ਕਹਿੰਦੇ ਹਨ ਕਿ ਭਾਈ, ਸਾਡੇ ਕਿਸੇ ਸਿੱਖ ਨੇ ਤੁਹਾਨੂੰ ਸੇਵਾ ਭੇਟਾ ਦਿੱਤੀ ਹੋਵੇਗੀ, ਉਹ ਤੁਸੀਂ ਸਾਨੂੰ ਦੇ ਦਿੱਤੀ, ਤੁਹਾਡੇ ਕੋਲ ਤਾਂ ਨਹੀਂ ਰਹਿ ਗਈ? ਤਾਂ ਦੁਲਚਾ ਝੱਟ ਚਲਾਕੀ ਨਾਲ ਜਵਾਬ ਦਿੰਦਾ ਹੈ ਤੇ ਕਹਿੰਦਾ ਹੈ ਕਿ ਸੱਚੇ ਪਾਤਸ਼ਾਹ, ਉਹ ਤਾਂ ਮੈਂ ਕੱਲ੍ਹ ਹੀ ਤੁਹਾਨੂੰ ਸੌਗਾਤ ਭੇਟ ਕਰ ਦਿੱਤੀ ਸੀ। ਗੁਰੂ ਗੋਬਿੰਦ ਸਿੰਘ ਜੀ ਮੁਖੋਂ ਫਰਮਾਉਂਦੇ ਹਨ ਕਿ ਭਾਈ ਚਲੋ ਕੋਈ ਗੱਲ ਨਹੀਂ, ਤੁਸੀਂ ਇੱਕ ਵਾਰ ਫਿਰ ਤੋਂ ਧਿਆਨ ਨਾਲ ਦੇਖ ਲਵੋ, ਕਦੇ ਥਾਈਂ ਆਪਣੇ ਕੋਲ ਰਹਿ ਜਾਂਦੀ ਹੈ, ਕਿਤੇ ਤੁਹਾਡੇ ਕੋਲ ਤਾਂ ਨਹੀਂ ਰਹਿ ਗਈ ਸਾਡੀ ਸੁਗਾਤ। ਫਿਰ ਦੁਲਚਾ ਇਹ ਗੱਲ ਸੁਣਨ ਤੋਂ ਬਾਅਦ ਬੜੇ ਰੋਹ ਵਿੱਚ ਆ ਜਾਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦਾ ਹੈ ਕਿ ਮੈਂ ਪੰਜਾਹ ਸਾਲਾਂ ਤੋਂ ਗੁਰੂ ਘਰ ਦੀ ਸੇਵਾ ਕਰ ਰਿਹਾ ਹਾਂ ਤੇ ਤੁਸੀਂ ਮੇਰੇ ਉੱਤੇ ਸ਼ੱਕ ਕਰ ਰਹੇ ਹੋ, ਭਰੇ ਦਰਬਾਰ ਵਿੱਚ ਮੇਰੀ ਇੱਜ਼ਤ ਨੂੰ ਹੱਥ ਪਾ ਰਹੇ ਹੋ। ਹੁਣ ਗੁਰੂ ਗੋਬਿੰਦ ਸਿੰਘ ਜੀ ਨੂੰ ਐਦਾਂ ਬੋਲਿਆ ਦੁਲਚਾ, ਆਪਾਂ ਜਦੋਂ ਕੋਈ ਚੋਰ ਚੋਰੀ ਕਰਦਾ ਹੈ ਤਾਂ ਆਪਣਾ ਚਾਰਾ ਪਾਸਾ ਦੇਖ ਲੈਂਦਾ ਹੈ, ਇੱਧਰ ਉੱਧਰ ਵੀ ਦੇਖ ਲੈਂਦਾ ਹੈ, ਪਰ ਉਹ ਇਹ ਭੁੱਲ ਜਾਂਦਾ ਹੈ ਕਿ ਜੇਕਰ ਦੁਨੀਆ ਤੋਂ ਛੁਪ ਕੇ ਚੋਰੀ ਕੀਤੀ ਜਾ ਸਕਦੀ ਹੈ, ਪਰ ਉਸ ਅਕਾਲ ਪੁਰਖ ਤੋਂ ਕੁਝ ਵੀ ਨਹੀਂ ਛੁਪਾਇਆ ਜਾ ਸਕਦਾ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਥੋੜ੍ਹਾ ਮੁਸਕਰਾਉਂਦੇ ਹਨ ਤੇ ਭਾਈ ਦੁਲਚੇ ਨੂੰ ਕਹਿੰਦੇ ਹਨ ਕਿ ਥੋੜ੍ਹਾ ਜਿਹਾ ਮੇਰੇ ਨਜ਼ਦੀਕ ਆਓ। ਇਸ ਤੋਂ ਭਾਈ ਦੁਲਚਾ ਗੁਰੂ ਗੋਬਿੰਦ ਸਿੰਘ ਜੀ ਦੇ ਨਜ਼ਦੀਕ ਜਾਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਜ਼ੋਰ ਨਾਲ ਉਸ ਦੀ ਪੱਗ ਉੱਤੇ ਹੱਥ ਮਾਰਦੇ ਹਨ ਤੇ ਪੱਗ ਨੂੰ ਵਗਾ ਕੇ ਥੱਲੇ ਸੁੱਟ ਦਿੰਦੇ ਹਨ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮੁਖੋਂ ਫਰਮਾਉਣ ਲੱਗੇ ਕਿ ਤੁਸੀਂ ਕਿਹਾ ਸੀ ਨਾ ਕਿ ਮੇਰੀ ਇੱਜ਼ਤ ਨੂੰ ਹੱਥ ਪਾ ਲਿਆ, ਇਸ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਪ੍ਰੇਮ ਨਾਲ ਹੀ ਪੁੱਛਿਆ ਸੀ, ਪਰ ਹੁਣ ਅਸੀਂ ਤੁਹਾਡੀ ਇੱਜ਼ਤ ਨੂੰ ਹੱਥ ਪਾਇਆ ਹੈ। ਤੇ ਉੱਥੇ ਇਹ ਕੌਤਕ ਦੇਖ ਕੇ ਸਾਰੀ ਸਿੱਖ ਸੰਗਤ ਹੈਰਾਨ ਹੋ ਗਈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਕੀ ਕੌਤਕ ਵਰਤਾ ਦਿੱਤਾ। ਪਰ ਉਹਨਾਂ ਦੀ ਹੈਰਾਨੀ ਉਦੋਂ ਦੁੱਗਣੀ ਹੋ ਗਈ ਜਦੋਂ ਉਸ ਪੱਗ ਵਿੱਚੋਂ ਉਹ ਦੋ ਕੜਿਆਂ ਦਾ ਜੋੜਾ ਨਿਕਲ ਕੇ ਬਾਹਰ ਡਿੱਗ ਪਿਆ। ਹੁਣ ਇਹ ਕੜਿਆਂ ਦੀ ਜੋੜੀ ਚੱਕ ਕੇ ਇੱਕ ਸਿੱਖ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਫੜਾਈ ਆ ਤੇ ਗੁਰੂ ਗੋਬਿੰਦ ਸਿੰਘ ਜੀ ਫਰਮਾਉਣ ਲੱਗੇ ਕਿ ਭਾਈ ਦੁਲਚਾ ਜੀ, ਹੁਣ ਦੱਸੋ ਤੁਹਾਡੀ ਇੱਜ਼ਤ ਵਿੱਚ ਕੀ ਲੁਕਿਆ ਪਿਆ ਸੀ? ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।